ਲਓ ਵੀ ਮਿੱਤਰੋ, ਜ਼ਿਲ੍ਹਾ ਪਿੰਡ ਤਹਿੜਾ, ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਦੇ ਵਿੱਚ ਤਿੰਨ ਜਾਨਵਰ ਵਿਕਾਊ ਆ। ਗਾਂ ਦੀ ਕੀਮਤ ਪੈਂਤੀ ਹਜ਼ਾਰ ਆ, ਤੇਰਾਂ ਕਿਲੋ ਦੁੱਧ ਤਿਆਰ ਆ, ਦਸਾਂ ਦਿਨਾਂ ਦਾ ਸੂਆ ਵਾ, ਬੱਤੀ ਹਜ਼ਾਰ ਦੀ ਬਾਈ ਹੁਣੀ ਦੇ ਦੇਣਗੇ ਮਿੱਤਰੋ ਗਾਂ। ਬਾਕੀ ਸ਼ਾਰਟ ਦੇ ਵਿੱਚ ਜਿੰਨੀ ਕੋ ਮੈਨੂੰ ਵੀਡੀਓ ਆਈ ਆ, ਉਹ ਤੁਹਾਡੇ ਨਾਲ ਸਾਂਝੀ ਕਰਦਾ। ਤੇ ਜਿਹੜੀ ਦੋ ਨੰਬਰ ਤੇ ਗਾਂ ਵਾ ਮਿੱਤਰੋ, ਇਹਦੀ ਕੀਮਤ ਹੈਗੀ ਆ ਜਿਹੜੀ ਬੱਤੀ ਹਜ਼ਾਰ ਰੁਪਈਆ। ਇਹ ਵੀ ਸੂਈ ਸਵਾਈ ਆ, ਇਹਦਾ ਜਿਹੜਾ ਤੀਹ ਹਜ਼ਾਰ ਦੀ ਬਾਈ ਹੁਣੀਆਂ ਦੇ ਦੇ ਦਿਆਂਗੇ। ਇਹਦੇ ਥੱਲੇ ਜਿਹੜਾ ਦੁੱਧ ਤਿਆਰ ਆ, ਉਹ ਹੈਗਾ ਵਾ ਮਿੱਤਰੋ ਦਸ ਕਿਲੋ। ਤੇ ਜਿਹੜੀ ਤਿੰਨ ਨੰਬਰ ਤੇ ਗਾਂ ਵਾ ਮਿੱਤਰੋ ਆਊਗੀ ਹੁਣ ਆਹ ਪਹਿਲਾਂ ਦਸ ਦੋ ਨੰਬਰ ਵਾਲੀ ਵੇਖ ਲਓ ਇੱਕ ਵਾਰੀ, ਲੇਵੇ ਭਾਂਡੇ ਵੱਲੋਂ ਇਹ ਵੀ ਸਾਫ਼ ਤੇ ਸੁਥਰੀ ਆ ਜਿੰਨੀ ਹੈਗੀ ਆ। ਇਹ ਮਿੱਤਰੋ ਅਜਨ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਤਹਿੜਾ ਦੇ ਵਿੱਚ ਖੜੇ ਹੋਏ ਜਾਨਵਰ ਤਿੰਨ ਆ। ਤੇ ਆਹ ਵੈੜ ਇੱਕ ਪਹਿਲਣ ਆ ਮਿੱਤਰੋ, ਇਹ ਮਹੀਨਾ ਇੱਕ ਪਹਿਲਾਂ ਕੱਚੀ ਸੂਈ ਆ, ਇਹਦੀ ਕੀਮਤ ਪੰਦਰਾਂ ਹਜ਼ਾਰ ਆ ਤੇ ਤੇਰਾਂ ਹਜ਼ਾਰ ਦੀ ਦੇ ਦੇਣਗੇ। ਚਾਰ ਪੰਜ ਕਿਲੋ ਇਹਦੇ ਥੱਲੇ ਬੋਲਾ ਲਾ ਲਿਓ ਜਾਂ ਦੁੱਧ ਲਾ ਲਿਓ, ਤੇ ਦੁੱਧ ਇਹ ਵੀ ਨੌ ਦਸ ਕਿਲੋ ਦੇਣ ਲੱਗ ਜੂਗੀ ਜਦੋਂ ਕੋਈ ਭਰਾ ਇਹਦਾ ਟਾਈਮ ਪੂਰਾ ਕਰ ਲੂਗਾ, ਸਾਂਭ ਸੰਭਾਲ ਕਰ ਲੂਗਾ। ਇਹ ਤਿੰਨ ਜਾਨਵਰ ਵਿਕਾਊ ਆ। ਨੱਬੇ ਚਾਰ ਪੰਦਰਾਂ ਇਕਤਾਲੀ ਨੌ ਸੱਠ।